ਕਿਸ ਮੁੱਦੇ ਨੂੰ ਲੈ ਕੇ ਜਿਹੜਾ ਅੱਜ ਧਰਨਾ ਦਿੱਤਾ ਗਿਆ?
ਇਹ ਜਿਹੜਾ ਅੱਜ ਦਾ ਧਰਨਾ ਨਹੀਂ, ਇਹ ਭਾਰਤ ਬੰਦ ਦਾ ਇੱਕ ਸੱਦਾ ਸੀ ਤੇ ਇਹ ਸਾਰਾ ਭਾਰਤ ਬੰਦ ਹੋਇਆ ਅੱਜ। ਇਹ ਜਿਹੜਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸਾਨ, ਮਜ਼ਦੂਰ, ਹਰ ਵਰਗ ਦਾ ਉੱਥੇ ਧਰਨਾ ਚੱਲ ਰਿਹਾ ਸੀ, ਉਹਦੇ ਸੰਬੰਧ ਵਿੱਚ ਕਹਿ ਲਓ ਤੇ ਇਹ ਸਰਕਾਰਾਂ ਜਿਹੜੀਆਂ ਸੈਂਟਰ ਦੀ ਸਰਕਾਰ ਸੀ, ਪੰਜਾਬ ਦੀ ਸਰਕਾਰ ਵੀ ਬੋਲਦੀ ਹੈ, ਨਾਲ ਸੁਪਰੀਮ ਕੋਰਟ ਬੋਲਦਾ ਸੀ ਵੀ ਇਹ ਕੁਛ ਕਿਸਾਨ ਨੇ ਜਿਹੜੇ ਖਨੌਰੀ ਬਾਰਡਰ ਤੇ ਬੈਠੇ ਨੇ, ਤੇ ਉਹਨਾਂ ਨੂੰ ਅੱਜ ਦੇ ਇਸ ਭਾਰਤ ਬੰਦ ਦਾ ਇੱਕ ਮੈਸੇਜ ਦਿੱਤਾ ਹੈ ਵੀ ਇਹ ਇਕੱਲਾ ਕਿਸਾਨ ਨਹੀਂ, ਕੁਛ ਕਿਸਾਨ ਨਹੀਂ, ਇਹ ਸਾਰਾ ਵਰਗ ਹੈ। ਇਹਦੇ ਵਿੱਚ ਅੱਜ ਬਹੁਤ ਵੱਡਾ ਹੰਗਾਰਾ ਮਿਲਿਆ, ਬੰਦ ਹੋਇਆ। ਹਰੇਕ ਮਜ਼ਦੂਰ, ਕਿਸਾਨ ਵੀਰ, ਦੁਕਾਨਦਾਰ, ਹਰੇਕ ਮੁਲਾਜ਼ਮ ਨੇ, ਕਿਸੇ ਵੀ ਉਹਦਾ ਮੁਲਾਜ਼ਮ ਸੀ ਚਾਹੇ, ਉਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਹੈ। ਉਹਨਾਂ ਨੇ ਐਨ ਤਹਿ ਦਿਲੋਂ ਭਾਰਤ ਨੂੰ ਬੰਦ ਕੀਤਾ ਹੈ। ਬੰਦ ਹੋਇਆ, ਇੱਕ ਮੈਸੇਜ ਦਿੱਤਾ ਅੱਜ ਦਾ ਪ੍ਰੋਗਰਾਮ ਇਹ ਸੀ।
ਲੱਗਦਾ ਨਹੀਂ ਜੇਕਰ ਕਿਸਾਨ ਜਥੇਬੰਦੀ ਸਾਰੀ ਜੁੜੀ ਹੁੰਦੀ ਤਾਂ ਧਰਨਾ ਕਿਤੇ ਹੋਰ ਜਾ ਕੇ ਵੱਡਾ ਹੁੰਦਾ?
ਦੇਖੋ ਇਹ ਹਾਂ, ਇਹ ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਸੀ ਵੀ ਕਿਸਾਨ ਜਥੇਬੰਦੀ ਸਾਰੀ ਨਹੀਂ ਜੁੜੀ, ਪਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਆ ਪੰਜ ਦਿਨਾਂ ਤੋਂ ਕਿਸਾਨ ਜਥੇਬੰਦੀ ਸਾਰੀ ਜੁੜ ਗਈ। ਹੁਣ ਉਹ ਬਾਹਰ ਕੌਣ ਰਹਿ ਗਿਆ? ਬਾਹਰ ਤਾਂ ਫਿਰ ਉਹ ਜਿਵੇਂ ਕਹਿੰਦੇ ਆ ਕੋਈ ਚੀਜ਼ ਸਿੱਟਦੇ ਆ ਪਾਣੀ 'ਚ ਨਾ, ਜਿਹੜੀ ਖੋਖਲੀ ਹੁੰਦੀ ਆ ਉਹ ਬਾਹਰ ਤਿਲਕ ਜਾਂਦੀ ਆ, ਜਿਹੜੀ ਭਾਰੀ ਉਹਦੇ ਡੁੱਬ ਜਾਂਦੀ ਹੈ। ਹੁਣ ਉਹ ਪਤਾ ਲੱਗ ਗਿਆ ਵੀ ਜਿਹੜਾ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ ਸੀ, ਉੱਥੇ ਇੱਕ ਲੋਕਾਂ ਦੀ ਆਮ ਕਹਾਵਤ ਹੁੰਦੀ ਸੀ ਆਮ ਲੋਕਾਂ ਦੀ, ਕਹਿੰਦਾ ਜੀ ਲੀਡਰ ਵਿਕ ਜਾਂਦੇ ਆ, ਲੀਡਰ ਸੌਦਾ ਕਰ ਲੈਂਦੇ ਆ। ਅੱਜ ਉਹ ਨਿਸ਼ਾਨੀ, ਉਹ ਇੱਕ ਪਰਖ ਹੋ ਗਈ। ਜਿਹੜੇ ਲੀਡਰ ਸੌਦਾ ਕਰਨ ਵਾਲੇ ਸੀ ਉਹ ਇਕੱਲੇ ਲੀਡਰ ਰਹਿ ਗਏ, ਉਹਨਾਂ ਨਾਲ ਕਿਸਾਨ ਨਹੀਂ। ਲਫਾਫਾ ਉਹਨਾਂ ਦੇ ਹੱਥ 'ਚ ਹੈ, ਥੱਲੋਂ ਦੀ ਮੋਰੀ ਕਰਕੇ ਕਿਸਾਨ ਟੱਪਿਆ ਹੈ। ਉਹ ਇੱਕ ਪਰਖ ਹੋਈ ਹੈ ਵੀ ਵਿਕਿਆ ਕੌਣ ਸੀ ਤੇ ਲੜਾਈ ਕੌਣ ਲੜ ਕੇ ਆਇਆ। ਆਹ ਡੱਲੇਵਾਲ ਸਾਹਿਬ ਉਹ ਬੈਠਾ ਹੈ, ਉਹਨੇ ਛੇਕੜੇ ਗੱਲ ਕਹਿਤੀ ਵੀ ਜੇ ਤੁਸੀਂ ਮੰਨਿਓ ਇਹ ਮੰਗਾਂ ਨਹੀਂ ਮੰਨਦੇ, ਮੈਂ ਮਰਨ ਵਰਤ ਤੇ ਬਹਿ ਗਿਆ, ਮੈਂ ਸ਼ਹਾਦਤ ਦੇ ਦੂੰਗਾ, ਪਰ ਇਹ ਗੱਲ ਤੋਂ ਪਿੱਛੇ ਨਹੀਂ ਹਟੂੰਗਾ।
ਕਿਸਾਨ ਆਗੂ ਚਾਹੇ ਉਹ ਜੋਗਿੰਦਰ ਉਗਰਾਹਾਂ ਹੋਵੇ, ਚਾਹੇ ਰੁਲਦੂ ਮਾਨਸਾ ਹੋਵੇ, ਚਾਹੇ ਹੋਰ ਹੋਣ, ਉਹ ਕਹਿੰਦੇ ਵੀ ਸਾਨੂੰ ਉਸ- ਜਦੋਂ ਅੰਦੋਲਨ ਸ਼ੁਰੂ ਕੀਤਾ ਸੀ ਉਦੋਂ ਸਾਡੀ ਰਾਏ ਨਹੀਂ ਲਈ, ਸਾਨੂੰ ਸਲਾਹ ਨਹੀਂ ਦਿੱਤੀ।
ਦੇਖੋ, ਜਿੱਦੇ ਡੱਲੇਵਾਲ ਸਾਹਿਬ ਨੇ ਮੁੰਡਾ ਵਿਆਹਿਆ ਸੀ ਉਹਦੇ ਸਾਰਿਆਂ ਨੂੰ ਇਤਲਾਹ ਦਿੱਤੀ ਸੀ। ਅਜੇ ਪੋਤਾ ਵਿਆਹਣਾ ਸੀ ਅੱਗੇ, ਜਿਹਦੇ ਪੋਤੇ ਦਾ ਵਿਆਹ ਹੁੰਦਾ ਉਹਦੇ ਕਹੇਗਾ ਜਿੱਦੇ ਨਾ ਬੁਲਾਉਂਦਾ ਉਹ। ਇਹ ਕਿਹੜਾ ਡੱਲੇਵਾਲ ਦੇ ਪੋਤੇ ਦਾ ਜਾਂ ਮੁੰਡੇ ਦਾ ਵਿਆਹ ਸੀ? ਇਹ ਤਾਂ ਤੁਹਾਡਾ ਮਸਲਾ ਸੀ ਸਾਰਿਆਂ ਦਾ, ਜਿਨ੍ਹਾਂ ਦੇ ਉਹ ਲੀਡਰ ਕਹਾਉਂਦੇ ਆ ਵੀ ਅਸੀਂ ਉਹਨਾਂ ਦੇ ਲੀਡਰ ਆ, ਕਿਸਾਨ ਲੀਡਰ ਕਹਿੰਦੇ ਆ। ਇਹ ਕਿਸਾਨਾਂ ਦਾ ਮਸਲਾ ਸੀ ਤਾਂ ਇਹ ਡੱਲੇਵਾਲ ਦਾ ਥੋੜ੍ਹੀ ਸੀ।
ਜੇ ਉਹਨਾਂ ਨੂੰ ਲੱਗਿਆ ਵੀ ਕਿਸਾਨਾਂ ਨਾਲ ਧੱਕਾ ਹੈ, ਜਾਂ ਪਿੱਛੇ ਜਿਵੇਂ ਜੀਰੀ ਦਾ ਹਾਲ ਹੋਇਆ ਆਪਣੀਆਂ ਮੰਡੀਆਂ ਦੇ ਐਚਕਿਊ ਲਾ ਲਓ, ਜਾਂ ਪਹਿਲਾਂ ਰੌਲਾ ਪਿਆ ਕਿੰਨਾ ਅੱਗੇ ਪੈ ਰਿਹਾ, ਜੇ ਉਹਨੂੰ ਗੱਲ ਨੂੰ ਮੰਨਦੇ ਸੀ ਉਹ ਵੀ ਹਾਂ ਸਾਡੇ ਕਿਸਾਨਾਂ ਦਾ ਮਸਲਾ ਹੈ, ਉਹਨਾਂ ਨੇ ਆ ਜਾਣਾ ਸੀ। ਜਿੱਦਾਂ ਡੱਲੇਵਾਲ ਵਿਆਹ ਕਰਦਾ ਪੋਤੇ ਦਾ ਨਾ, ਉਹਨੂੰ ਚਿੱਠੀ ਨਾ ਦਿੰਦਾ, ਬਿਲਕੁਲ ਨਾ ਜਾਂਦੇ, ਉਹਨੂੰ ਲਿਖ ਕੇ ਭੇਜ ਦਿੰਦੇ ਵੀ ਤਾਂ ਸਾਨੂੰ ਬੁਲਾ ਨਹੀਂ ਸੀ ਆਉਂਦੇ।
ਬੱਤੀ ਦਿਨ ਹੋ ਗਏ ਡ- ਆਪਣਾ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ, ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ, ਕਿਹੋ ਜਿਹਾ ਮੈਸੇਜ ਆਉਂਦਾ ਫਿਰ ਉਹਨਾਂ ਨੂੰ?
ਮੈਸੇਜ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਵੀ ਇਹ ਜਿਹੜਾ ਪ੍ਰੋਗਰਾਮ ਹੈ ਨਾ, ਇਹ ਸ਼ਾਂਤਮਈ ਹੈ, ਪੀਸਫੁਲ ਹੈ। ਉੱਥੇ ਲਿਸਟ ਬਣ ਗਈ, ਜਿੰਨੇ ਦੋਨੋਂ ਫੋਰਮਾਂ ਦੇ ਲੀਡਰ ਨੇ ਹੁਣ ਉਹਨਾਂ ਦੇ ਸਾਰੇ ਜਿਹੜੇ ਆਗੂ ਨੇ ਉਹਨਾਂ ਦਾ ਨੰਬਰ ਲੱਗ ਗਿਆ। ਡੱਲੇਵਾਲ ਨੂੰ ਕਹੇ ਜਿਹਾ ਕੁਛ ਹੋ ਜਾਂਦਾ ਖੁਦਾ ਨਾ ਖਾਸਤਾ, ਉਹਦੀ ਡੈੱਡ ਬੋਡੀ ਨੂੰ ਪਾਸੇ ਕਰਿਆ ਜਾਊਗਾ, ਦੂਜਾ ਲੀਡਰ ਬੈਠ ਜਾਊਗਾ, ਉਹਨੂੰ ਕਰਿਆ ਜਾ ਉਹ ਜਾਂਦਾ ਕੁਛ ਅੱਗੇ ਦੂਜਾ ਬੈਠ ਜਾਊਗਾ। ਕਿੰਨਿਆਂ ਕੁ ਨੂੰ ਇਹ ਮਾਰਦੇ ਆ, ਕਿੰਨਿਆਂ ਕੁ ਦੀਆਂ ਜਾਨਾਂ ਲੈਂਦੇ ਆ। ਉਹ ਲੀਡਰਾਂ ਤੋਂ ਬਾਅਦ ਫੇਰ ਆ ਜੂਗੀ ਜ਼ਿਲ੍ਹਿਆਂ ਤੇ ਗੱਲ, ਫੇਰ ਜ਼ਿਲ੍ਹਿਆਂ ਦੇ ਲੀਡਰ ਆ ਜਾਣਗੇ। ਇਹ ਜਿਹੜੀ ਲੜੀ ਹੈ ਨਾ, ਇਹਨੂੰ ਪੂਰੀ ਪਰੋ ਕੇ ਹਟਾਂਗੇ ਅਸੀਂ, ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਰਨੀ।
ਮੇਰਾ ਮੇਰਾ ਕਹਿਣ ਦਾ ਮਤਲਬ ਹੈ ਜਿਹੜੇ ਉਹ ਜਥੇਬੰਦੀ ਜਿਹੜੀ ਅਲੱਗ ਨੇ, ਜਿਹੜੀਆਂ ਅਜੇ ਤੱਕ ਪਹੁੰਚੀਆਂ ਨਹੀਂ, ਅਗਰ ਨਾ ਪਹੁੰਚਣ ਉਹ ਤਾਂ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਉਹ ਜਥੇਬੰਦੀਆਂ ਨਹੀਂ ਰਹੀਆਂ ਨਾ, ਉਹਦਾ ਜਥੇਦਾਰ ਬਣ ਗਿਆ ਆਪਣੇ ਆਪ ਨੂੰ, ਚਾਹੇ ਸਿੱਖੀ ਤੇ ਰੂਪ ਚ ਜਥੇਦਾਰ ਕਹਿੰਦੇ ਆ, ਦੂਜੇ ਪ੍ਰਧਾਨ ਕਹਿੰਦੇ ਆ, ਇਕੱਲੇ ਪ੍ਰਧਾਨ ਰਹਿ ਗਏ। ਜਥੇਬੰਦੀ ਹੁੰਦੀ ਆ ਜੇ ਲੋਕ ਨਾਲ ਹੋਣਗੇ। ਲੋਕ ਤਾਂ ਛੱਡਿਆ ਇਹਨਾਂ ਨੂੰ, ਲੋਕ ਤਾਂ ਛਿੱਤਰ ਮਾਰਦੇ ਇਹਨਾਂ ਨੂੰ, ਪਿੰਡਾਂ 'ਚ ਵੜ ਕੇ ਦੇਖਣ ਹੁਣ ਆ। ਜੇ ਕੁਛ ਡੱਲੇਵਾਲ ਨੂੰ ਹੋ ਜਾਂਦਾ, ਫਿਰ ਉਹ ਘਰੇ ਬੈਠਣਗੇ, ਬਾਹਰ ਨਹੀਂ ਖੁੱਲਾ ਰੱਖਣਾ ਉਹਨਾਂ ਨੇ, ਅੰਦਰੋਂ ਕੁੰਡੇ ਲਾਉਣਗੇ ਉਹ।
ਪਾਤੜਾਂ ਦੇ ਨੇੜੇ ਤੇੜੇ ਵੱਡੀ ਤਾਦਾਦ ਦੇ ਵਿੱਚ ਫੋਰਸ ਲਾਤੀ, ਕਿਵੇਂ ਦੇਖਦੇ ਹੋ ਇਸ ਨੂੰ?
ਮੈਂ ਕਹਿੰਦਾ ਸਾਰਾ ਭਗਵੰਤ ਮਾਨ ਬੈਠ ਜਾ ਕੇ, ਮੋਦੀ ਬੈਠ ਜਾ ਕੇ, ਪਾਤੜੇ ਬੈਠ ਜਾ ਕੇ, ਆਪ ਹੀ ਤਾਂ ਸਾਡੇ ਕਨੀ ਅਸੀਂ ਬੈਠੇ ਆ, ਅਸੀਂ ਕਰ ਲਿਆ ਫੈਸਲਾ।
ਕਿਤੇ ਡੱਲ ਕਿਤੇ ਡੱਲੇਵਾਲ ਨੂੰ ਚੱਕਣ ਦੇ ਤਾਂ ਨਹੀਂ ਵਿਉਂਤ?
ਐ ਕਿਵੇਂ ਚੱਕ ਲੈਣਗੇ? ਡੱਲੇਵਾਲ ਗੁੜ ਦੀ ਡਲੀ ਆ ਵੀ ਆ ਚੱਕ ਕੇ ਮੂੰਹ 'ਚ ਪਾ ਜਾਣਗੇ। ਅਸੀਂ ਬੈਠੇ ਆ, ਪਹਿਲਾਂ ਸਾਨੂੰ ਮਾਰਨਗੇ, ਅਸੀਂ ਡੱਲੇਵਾਲ ਫੇਰ ਚੱਕਣਗੇ। ਇਹ ਡੱਲੇਵਾਲ ਇੰਨਾ ਸੌਖਾ ਨਹੀਂ ਚੱਕਿਆ ਜਾਣਾ, ਸਾਡਾ ਲੀਡਰ ਹੈ, ਸਾਡਾ ਪ੍ਰਧਾਨ ਹੈ, ਉਹ ਸਾਡੇ ਵਾਸਤੇ ਮਰ ਰਿਹਾ ਹੈ, ਅਸੀਂ ਐ ਥੋੜੀ ਚੱਕਣ ਦੇਵਾਂਗੇ।
ਤੁਹਾਡੀ ਜਥੇਬੰਦੀ ਵੱਲੋਂ ਅੱਗੇ ਅ, ਅੱਗੇ ਪ੍ਰੋਗਰਾਮ ਕੀ ਉਲੀਕਿਆ ਗਿਆ ਹੈ?
ਅੱਗੇ ਪ੍ਰੋਗਰਾਮ ਸਾਡਾ ਇਹੀ ਹੈ, ਪਹਿਲੀ ਵਾਰ ਤਾਂ ਚਾਰ ਤਰੀਕ ਦਾ ਆ ਗਿਆ, ਉਸ ਤੋਂ ਬਾਅਦ ਅਸੀਂ ਹੋਰ ਚਾਰ ਤੋਂ ਬਾਅਦ ਐਕਸ਼ਨ ਕਰਾਂਗੇ। ਉਹ ਸਾਡੀ ਮੀਟਿੰਗ ਹੋਊਗੀ ਸੂਬਾ ਲੈਵਲ ਤੇ, ਉਹਦੇ ਬਾਅਦ ਤੁਹਾਨੂੰ ਦੱਸ ਦਿਆਂਗੇ ਵੀ ਕੀ ਅਗਲਾ ਪ੍ਰੋਗਰਾਮ ਕੀ ਆਊਗਾ।
ਧੰਨ ਧੰਨਵਾਦ।